ਲੁਧਿਆਣੇ ਰੇਲਵੇ ਸਟੇਸ਼ਨ ਤੋਂ ਲਗਭਗ ਘੰਟਾ ਘਰ ਦਸ ਮਿੰਟ ਦਾ ਰਸਤਾ ਹੈ, ਜਿੱਥੇ ਲੱਗਦਾ ਹੈ ਮਸ਼ਹੂਰ ਸੇਲ। ਜੀ ਹਾਂ।
ਸੋ ਜੀ ਇਹ ਹੈ ਲੁਧਿਆਣੇ ਦਾ ਚੌੜਾ ਬਾਜ਼ਾਰ ਦੀ ਮਾਰਕੀਟ। ਸੋ ਦੇਖ ਸਕਦੇ ਹੋ ਅੱਜ ਹੈ ਸੰਡੇ ਤੇ ਅਗਸਤ ਦੋ ਹਜ਼ਾਰ ਪੱਚੀ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਅਪਡੇਟ ਵੀਡੀਓ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦਾ ਰੇਲਵੇ ਸਟੇਸ਼ਨ ਲੁਧਿਆਣਾ ਤੋਂ ਬਾਹਰ ਨਿਕਲ ਕੇ ਇੱਥੋਂ ਪੰਜ ਮਿੰਟ ਦਾ ਰਸਤਾ ਹੈ ਘੰਟਾ ਘਰ ਨੂੰ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਘੰਟਾ ਘਰ ਕਲੋਕ ਟਾਵਰ ਦੇ ਨਾਲ ਹੀ ਚੌੜਾ ਬਾਜ਼ਾਰ ਦੀ ਮਾਰਕੀਟ ਹੈ, ਬਹੁਤ ਮਸ਼ਹੂਰ ਮਾਰਕੀਟ ਹੈ।
ਸੋ ਦੇਖੋ ਅੱਜ ਦੀ ਨਿਊ ਅਪਡੇਟ ਵੀਡੀਓ ਲੁਧਿਆਣਾ ਚੌੜਾ ਬਾਜ਼ਾਰ ਸੰਡੇ ਸੇਲ ਦੀ ਮਾਰਕੀਟ ਦੀ ਪੂਰੀ ਵੀਡੀਓ ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ। ਸਵਾਗਤ ਹੈ ਤੁਹਾਡਾ ਆਪਣੇ YouTube channel R S Gupta ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਦੇਖੋ ਜੀ, ਵਧੀਆ ਹੋਣਾ ਚਾਹੀਦਾ, ਜ਼ਿੰਦਗੀ ਚਾਰ ਦਿਨਾਂ ਦਾ ਕੋਈ ਪਤਾ ਨਹੀਂ ਜ਼ਿੰਦਗੀ ਤੋਂ ਕਦੋਂ ਉਡਾਰੀ ਮਾਰ ਜਾਣਾ। ਇਸੇ ਲਈ ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ, ਇਹੀ ਮੇਰੀ ਅਰਦਾਸ ਹੈ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ। ਸੋ ਬੜੇ ਦਿਨਾਂ ਬਾਅਦ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਤੇ ਅਗਸਤ ਦੋ ਹਜ਼ਾਰ ਪੱਚੀ ਲੁਧਿਆਣਾ ਘੰਟਾ ਘਰ ਚੌੜਾ ਬਾਜ਼ਾਰ ਦੀ ਜੋ ਮਾਰਕੀਟ ਹੈ ਤੁਹਾਨੂੰ ਅੱਜ ਦੀ ਇਸ ਵੀਡੀਓ ਦਿਖਾਵਾਂਗੇ। ਸੰਡੇ ਸੇਲ ਦੀ ਮਾਰਕੀਟ ਜੋ ਕਿ ਕਾਫੀ ਫੇਮਸ ਮਾਰਕੀਟ ਹੈ ਤੇ ਜੋ ਸੇਲ ਹੈ ਐਨੀ ਟਾਈਮ ਹੀ ਲੱਗਿਆ ਹੁੰਦਾ ਹੈ, ਜ਼ਰੂਰੀ ਨਹੀਂ ਵੀ ਸੰਡੇ ਨੂੰ ਹੀ ਲੱਗੇਗਾ, ਪਰ ਜੋ ਸੰਡੇ ਸੇਲ ਹੈ ਕਾਫੀ ਮਸ਼ਹੂਰ ਹੈ ਤੇ ਸੰਡੇ ਸੇਲ ਨੂੰ ਕਾਫੀ ਰਸ਼ ਹੁੰਦਾ ਹੈ। ਇਸ ਤੋਂ ਇਲਾਵਾ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਨੂੰ ਵੀ ਸੇਲ ਲੱਗਿਆ ਹੁੰਦਾ ਹੈ, ਠੀਕ ਹੈ। ਤੇ ਤਿਉਹਾਰਾਂ ਦਾ ਜੋ ਸਮਾਂ ਚੱਲ ਰਿਹਾ ਹੈ, ਰੱਖੜੀ ਦਾ ਤਿਉਹਾਰ, ਤੇ ਅੱਜ ਦੀ ਵੀਡੀਓ ਤੁਹਾਨੂੰ ਮਾਰਕੀਟ ਦਿਖਾਵਾਂਗੇ। ਜਲਦੀ ਤੋਂ ਜਲਦੀ ਵੀਡੀਓ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਮਾਰਕੀਟ ਦੇ ਵਿੱਚ ਕਿੰਨਾ ਰਸ਼ ਹੈ ਤੇ ਕੀ ਮਾਹੌਲ ਹੈ ਮਾਰਕੀਟ ਦਾ। ਤੇ ਮਾਤਾ ਰਾਣੀ ਚੌਂਕ ਜੋ ਕਿ mobile accessory, mobile related screen guard, ਹੋਰ ਮੋਬਾਈਲ ਰਿਲੇਟਡ ਜੋ ਅਸੈਸਰੀ ਨੇ, ਤੁਹਾਨੂੰ ਮਾਤਾ ਰਾਣੀ ਚੌਂਕ ਦੀ ਵੀ ਵੀਡੀਓ ਦੀ ਝਲਕ ਜ਼ਰੂਰ ਇਸ ਵੀਡੀਓ ਦਿਖਾਵਾਂਗੇ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਸੋ ਚੱਲਦੇ ਹਾਂ ਲੁਧਿਆਣੇ ਤੇ ਦਿਖਾਉਂਦੇ ਹਾਂ ਅੱਜ ਦੀ ਲੁਧਿਆਣੇ ਦੀ ਮਾਰਕੀਟ ਦੀ ਇਹ ਵੀਡੀਓ। ਸੋ ਚੱਲਦੇ ਹਾਂ। ਲੋ ਜੀ, ਲੁਧਿਆਣਾ ਚੌੜਾ ਬਾਜ਼ਾਰ ਦੀ ਸੇਲ ਦਿਖਾਉਣ ਲੱਗੇ ਹਾਂ ਤੁਹਾਨੂੰ। ਤੇ ਰਾਸਤਾ ਤੁਸੀਂ ਦੇਖ ਸਕਦੇ ਹੋ, ਰਾਸਤਾ ਬਿਲਕੁਲ ਜਾਮ ਹੈ ਤੇ ਇਧਰਲੇ ਪਾਸੇ ਵੀ ਤੁਹਾਨੂੰ ਸੇਲ ਦੇਖਣ ਨੂੰ ਮਿਲੇਗਾ। ਸੇਲ ਹੀ ਸੇਲ, ਇੱਧਰ ਵੀ ਸੇਲ, ਇੱਧਰ ਵੀ ਸੇਲ। ਤੇ ਅੱਜ ਮੇਰੇ ਨਾਲ ਲੱਕੀ ਹੈ ਛੋਟਾ ਵੀਰ। ਲਓ ਜੀ,
ਕੱਪੜਿਆਂ ਦੀ ਸੇਲ ਹੀ ਸੇਲ। ਸ਼ਰਟਾਂ ਦੇਖ ਸਕਦੇ ਹੋ ਨਾ, ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਸ਼ਰਟ, ਠੀਕ ਹੈ।
ਕੁੜਤੇ ਟੌਪ ਦੋ ਸੌ ਢਾਈ ਸੌ।
ਲਓ ਜੀ, ਫਾਰਮਲ ਪੈਂਟਾਂ ਵੀ ਮਿਲ ਜਾਣਗੀਆਂ
ਦੋ ਸੌ ਦੋ ਸੌ ਦੋ ਸੌ।
ਦੋ ਸੌ ਰੁਪਏ ਦੀ ਰੇਂਜ ਦੇ ਵਿੱਚ, ਕਿਤੇ ਦੋ ਸੌ, ਕਿਤੇ ਢਾਈ ਸੌ, ਕਿਤੇ ਡੇਢ ਸੌ, ਇਹੋ ਜਿਹੀ ਰੇਟ ਦੇ ਵਿੱਚ ਤੁਹਾਨੂੰ ਜੋ ਕਿ ਕੱਪੜੇ ਹੈ ਮਿਲ ਜਾਣਗੇ। ਤੇ ਰਸ਼ ਦੇਖ ਸਕਦੇ ਹੋ, ਰਸ਼ ਬਹੁਤ ਜ਼ਿਆਦਾ ਹੈ। ਸ਼ਰਟ ਕਿੰਨੇ ਦੀ? ਸ਼ਰਟ ਕਿੰਨੇ ਦੀ?
ਦੋ ਸੌ ਰੁਪਏ ਭਾਈ।
ਦੋ ਲਓ ਜੀ, ਦੋ ਸੌ ਰੁਪਏ ਦੀ ਰੇਂਜ ਦੇ ਵਿੱਚ। ਲਓ ਜੀ, ਰਸ਼ ਦੇਖ ਸਕਦੇ ਹੋ, ਰਸ਼ ਬਹੁਤ ਜ਼ਿਆਦਾ ਰਸ਼ ਹੈ। ਤੇ ਲੱਕੜੀ ਦਾ ਤਿਉਹਾਰ ਹੈ, ਰਕਸ਼ਾ ਬੰਧਨ ਦਾ ਤਿਉਹਾਰ ਹੈ, ਤੇ ਤੁਹਾਨੂੰ ਇਹੋ ਜਿਹੀਆਂ ਵੀ ਜੋ ਲੱਕੜੀ ਦੇ ਜੋ ਤਿਉਹਾਰ ਨੇ ਦੇਖਣ ਨੂੰ ਮਿਲਣਗੇ।
ਢਾਈ ਢਾਈ ਸੌ, ਢਾਈ ਢਾਈ ਸੌ, ਢਾਈ ਢਾਈ ਸੌ, ਢਾਈ ਢਾਈ ਸੌ।
ਢਾਈ ਢਾਈ ਸੌ। ਲਓ ਜੀ, ਚੈੱਕ ਕਰੋ ਲੁਧਿਆਣਾ ਦੀ ਮਾਰਕੀਟ, ਸੰਡੇ ਸੇਲ ਦੀ ਮਾਰਕੀਟ ਦਾ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ। ਹੋਰ ਜੀ, ਸੌ ਰੁਪਏ, ਸੌ ਰੁਪਏ, ਸੌ। ਲੋ ਜੀ, ਚੈੱਕ ਕਰੋ ਜੀ, ਚੈੱਕ ਕਰੋ।
ਸੌ ਰੁਪਏ ਦੇ ਛੇ ਜੋੜੇ ਭਾਜੀ, ਲੈ ਜਾਓ।
ਛੇ ਜੋੜੇ ਜੀ। ਲੋ ਜੀ, ਚੈੱਕ ਕਰੋ ਜੀ, ਚੈੱਕ ਕਰੋ ਲੁਧਿਆਣਾ ਦੀ ਮਾਰਕੀਟ, ਫੇਮਸ ਮਾਰਕੀਟ ਤੇ ਵਰਲਡ ਫੇਮਸ ਮਾਰਕੀਟ ਦੇ ਵਿੱਚ ਨਾਮ ਆਉਂਦਾ ਹੈ ਸ਼ਹਿਰ ਲੁਧਿਆਣੇ ਦਾ। ਤੇ ਚੌੜਾ ਬਾਜ਼ਾਰ ਦਾ ਜੋ ਮਾਰਕੀਟ ਹੈ, ਜੋ ਮਸ਼ਹੂਰ ਸੇਲ ਦੀ ਮਾਰਕੀਟ ਹੈ, ਕਾਫੀ ਮਸ਼ਹੂਰ ਮਾਰਕੀਟ ਹੈ, ਤੁਸੀਂ ਦੇਖ ਸਕਦੇ ਹੋ ਦੋ ਸੌ ਰੁਪਏ ਦੀ ਰੇਂਜ ਦੇ ਵਿੱਚ। ਚੱਕੋ ਜੀ ਚੱਕੋ, ਚੱਲ ਬਾਈ ਚੱਲ, ਸਾਈਡ ਹੋ ਥੋੜਾ ਜਿਹਾ। ਲਓ ਜੀ, ਚੈੱਕ ਕਰੋ ਜੀ, ਚੈੱਕ ਕਰੋ। ਬੱਚਿਆਂ ਦੇ ਕੱਪੜੇ ਤੁਹਾਨੂੰ ਇਸ ਜਗ੍ਹਾ ਤੋਂ ਮਿਲ ਜਾਣਗੇ। ਲਓ ਜੀ, ਦੇਖੋ ਜੀ, ਦੇਖੋ ਬੱਚਿਆਂ ਦੇ ਕੱਪੜੇ ਹੋਰ ਤੁਹਾਨੂੰ ਜੋ ਵੀ ਹੈ ਇਸ ਜਗ੍ਹਾ ਤੋਂ ਤੁਹਾਨੂੰ ਮਿਲ ਜਾਣਗੇ। ਤੇ ਮਾਰਕੀਟ ਦੇ ਵਿੱਚ ਖਰੀਦਦਾਰੀ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਹੈ। ਦੋ ਸੌ ਪੰਜਾਹ ਰੁਪਏ ਦੇ ਰੇਂਜ ਦੇ ਵਿੱਚ ਮਿਲ ਜਾਏਗਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਦੋ ਸੌ ਪੰਜਾਹ ਰੁਪਏ ਦੇ ਰੇਂਜ 'ਚ ਬੂਟ ਮਿਲ ਜਾਏਗਾ। ਤੇ ਹੋਰ ਤੁਸੀਂ ਦੇਖ ਸਕਦੇ ਹੋ ਹਰ ਪ੍ਰਕਾਰ ਦੀ ਕੁਆਲਿਟੀ, ਕੁਆਲਿਟੀ ਦੇ ਨਾਲ ਨਾਲ ਬੰਦੇ ਦੀਆਂ ਵੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਨਾ, ਕਿੰਨੇ ਸਾਰੇ ਬੰਦੇ, ਸਾਰਿਆਂ ਦੀਆਂ ਸ਼ਕਲਾਂ ਅੱਡ ਅੱਡ, ਪਤਾ ਨਹੀਂ ਇੰਨੇ ਬੰਦੇ ਕਿੱਥੋਂ ਆਉਂਦੇ ਨੇ। ਤੇ ਇਹ ਜੋ ਸੇਲ ਹੈ ਹਮੇਸ਼ਾ ਲੱਗਿਆ ਹੀ ਰਹਿੰਦਾ ਹੈ। ਤੇ ਸੰਡੇ ਸੇਲ ਕਾਫੀ ਮਸ਼ਹੂਰ ਸੇਲ ਹੈ। ਤੇ ਭਾਈ ਮੇਰੇ ਨਾਲ ਹੈ, ਠੀਕ ਹੈ, ਇਹ ਵੀ ਮੇਰੇ ਨਾਲ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈੱਕ ਕਰੋ।
ਇਹ ਸਾਹਮਣੇ ਚੌੜਾ ਬਾਜ਼ਾਰ ਦੀ ਸਿੱਧੀ ਮਾਰਕੀਟ ਚਲੇ ਜਾਂਦਾ ਹੈ ਤੇ ਇਧਰਲੇ ਪਾਸੇ ਬੁੱਕ ਮਾਰਕੀਟ ਹੈ। ਕੀ ਰੇਟ ਆ ਸ਼ਰਟ ਦਾ? ਕੀ ਰੇਟ ਆ?
ਡੇਢ ਸੌ।
ਲੋ ਜੀ, ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ। ਵਾਹ ਜੀ ਵਾਹ। ਇੱਕ ਕੀ ਮੇਰੇ ਵਾਸਤੇ ਲੈ ਲਈ, ਕੋਈ ਪਸੰਦ ਕਰ ਵਧੀਆ ਜਿਹਾ।
ਇਸ ਇਸ ਕਲਰ ਚ ਐਲ ਸਾਈਜ਼
ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਏਗਾ ਸ਼ਰਟ। ਤੇ ਇਹ ਸਿੱਧਾ ਮਾਰਕੀਟ ਚਲਾ ਜਾਂਦਾ ਹੈ ਗੁੜ ਮੰਡੀ ਨੂੰ ਤੇ ਇਹ ਪਿੱਛੇ ਇੱਧਰ ਚਲੇ ਜਾਂਦਾ ਹੈ ਚੌੜਾ ਬਾਜ਼ਾਰ ਦੀ ਮਾਰਕੀਟ ਨੂੰ, ਘੰਟਾ ਘਰ ਨੂੰ। ਤੇ ਇੱਧਰਲੀ ਮਾਰਕੀਟ ਹੈ ਜੋ ਬੁੱਕ ਮਾਰਕੀਟ ਹੈ ਤੇ ਇੱਧਰ ਚਲੇ ਜਾਂਦਾ ਹੈ ਮਾਤਾ ਰਾਣੀ ਚੌਂਕ। ਤੇ ਆਪਾਂ ਉਰੇ ਖੜੇ ਹਾਂ, ਸ਼ਰਟਾਂ ਦੇਖ ਰਹੇ ਹਾਂ। ਡੇਢ ਸੌ ਰੁਪਏ ਦੀ ਰੇਂਜ ਦੇ ਵਿੱਚ ਤੁਹਾਨੂੰ ਸ਼ਰਟਾਂ ਉੱਥੋਂ ਮਿਲ ਜਾਣਗੀਆਂ। ਠੀਕ ਹੈ, ਆਇਆ ਪਸੰਦ?
ਉਹ ਯਾਰ ਪਾਈ ਹੋਈ ਆ ਯਾਰ।
ਪਾਈ ਹੋਈ ਸ਼ਰਟਾਂ ਨੇ ਬਾਈ, ਪਸੰਦ ਨਹੀਂ ਆਇਆ ਮੁੰਡੇ ਨੂੰ। ਆ ਜਾ ਇੱਧਰ ਚੱਲਦੇ ਆ ਮਾਤਾ ਰਾਣੀ ਚੌਂਕ।
ਮਾਤਾ ਰਾਣੀ ਚੌਂਕੀ ਆ।
ਮਾਤਾ ਰਾਣੀ ਚੌਂਕ ਆਪਾਂ ਥੋੜਾ ਜਿਹਾ ਸਮਾਨ ਲੈਣਾ, ਡਾਟਾ ਕੇਬਲ ਹੋ ਗਏ ਨਾ, ਤੇ ਦੇਖ ਸਕਦੇ ਹੋ ਨਾ। ਹੁਣ ਆਪਾਂ ਚੱਲੇ ਆ ਮਾਤਾ ਰਾਣੀ ਚੌਂਕ ਤੇ ਇਹੋ ਜੀ ਮਾਰਕੀਟ ਹੈ ਲੁਧਿਆਣੇ ਸ਼ਹਿਰ ਦੀ ਮਾਰਕੀਟ, ਜੋ ਕਿ ਪਿੱਛੋਂ ਆਪਾਂ ਆਏ ਸੀ ਤੇ ਹੁਣ ਆਪਾਂ ਚੱਲ ਰਹੇ ਹਾਂ ਅੱਗੇ। ਆ ਜਾ ਬਾਈ, ਫਟਾਫਟ ਆ ਜਾ, ਵੀਡੀਓ ਲੰਬੀ ਨਾ ਹੋ ਜੇ, ਇਸ ਕਰਕੇ ਆਪਾਂ ਤੁਹਾਨੂੰ ਇਹ ਵੀਡੀਓ ਫਟਾਫਟ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਲੱਕੜੀ ਜਾਂ ਤਿਉਹਾਰ ਹੈ ਤੇ ਤੁਸੀਂ ਦੇਖ ਸਕਦੇ ਹੋ ਉੱਥੇ ਦੁਕਾਨਾਂ ਵੀ ਸਜਾ ਰੱਖੇ ਨੇ ਤੇ ਇੱਧਰ ਵੀ ਲੱਕੜੀ ਹੈ, ਇੱਧਰ ਵੀ ਲੱਕੜੀ ਹੈ ਨਾ। ਤੇ ਚੈੱਕ ਕਰੋ ਜੀ, ਲਓ ਜੀ ਲਓ, ਰੌਣਕਾਂ ਦੇਖ ਸਕਦੇ ਹੋ ਭਾਈ ਸਾਹਿਬ, ਰੌਣਕਾਂ, ਸੜਕਾਂ ਜਾਮ ਨੇ। ਸ਼ਹਿਰ ਲੁਧਿਆਣਾ, ਸ਼ਹਿਰ ਲੁਧਿਆਣਾ, ਲੁਧਿਆਣਾ, ਲੁਧਿਆਣਾ। ਗੋਲ ਗੱਪੇ, ਵਾਹ ਜੀ ਵਾਹ, ਚੱਕੋ ਜੀ ਗੋਲ ਗੱਪੇ, ਚੱਕੋ ਜੀ ਚੱਕੋ ਸੇਬ, ਲਓ ਜੀ ਲਓ, ਕਿਆ ਬਾਤ ਹੈ। ਇਹੋ ਜਿਹੇ
ਆ ਕੈ ਰੁਪਈਏ?
ਪੰਜਾਹ।
ਪੰਜਾਹ ਰੁਪਏ ਪੀਸ ਹੈ।
ਲਾਲ ਮਾਲ ਮਿੱਠਾ।
ਪੰਜਾਹ ਰੁਪਏ ਪੀਸ। ਲਓ ਜੀ, ਇਹ ਕੀ ਨਾਮ ਅੰਕਲ ਫਲ ਦਾ?
ਇਹ ਡਰੈਗਨ ਫਰੂਟ
ਡਰੈਗਨ ਡਰੈਗਨ ਲਾਲ ਨਿਕਲੇਗਾ ਸਾਰਾ।
ਡਰੈਗਨ ਫਰੂਟ ਆ, ਪੱਕੀ ਗੱਲ ਆ?
ਲੈ ਲਈ ਇੱਕ ਯਾਰ, ਇੱਕ ਲੈ ਲਈਏ।
ਹਾਂ ਯਾਰ ਦੇਖ ਲੈ ਜੇ ਖਾਣਾ ਤਾਂ। ਲਓ ਜੀ, ਲੈ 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 ਲੈ, ਖਾ ਕੇ ਦੇਖ ਲੈ।
ਚਾਲੀ ਰੁਪਈਆ ਕਹਿ ਰਿਹਾ ਆ ਜਾ, ਖਾ ਕੇ ਦੇਖੇ, ਕਦੇ ਖਾਧਾ ਨਹੀਂ।
ਆ ਕਦੇ ਖਾਦਾ ਨਹੀਂ ਭਾਈ ਛੋਟੇ ਵੀਰ ਨੇ ਨਾ, ਇਹ ਹੁਣ ਆਪਾਂ ਖਾ ਕੇ ਦੱਸਦੇ ਆਂ ਇਹਦਾ ਕੁਆਲਿਟੀ ਕੀ ਚੀਜ਼ ਹੈ। ਡਰੈਗਨ ਫਰੂਟ ਹੈ, ਕੀ ਨਾਂ ਫਰੂਟ ਦਾ ਇਹਦਾ?
ਉਹ ਡਰੈਗਨ ਚਾਚਾ।
ਅੱਛਾ ਡਰੈਗਨ ਆ, ਅੱਛਾ ਜੀ ਮਾਮਾ ਜੀ, ਅੱਛਾ ਠੀਕ ਆ।
ਡਰੈਗਨ ਚਾਚਾ,
ਸੋ ਅੰਕਲ ਨੇ ਕਹਿਤਾ
ਡਰੈਗਨ ਚਾਚਾ ਬਾਈ।
ਉਹ ਨਹੀਂ ਨਹੀਂ, ਪੰਜ ਕਾਹਨੂੰ ਪਾਉਣੇ ਆ?
ਇਸ ਜਗ੍ਹਾ ਤੇ ਜੀ ਚੋਰਾਂ ਤੋਂ ਬਚ ਕੇ ਰਹਿਣਾ, ਕਿਉਂਕਿ ਭੀੜ ਭੜੱਕੇ ਦੇ ਵਿੱਚ ਬਹੁਤ ਚੋਰੀਆਂ ਹੁੰਦੀਆਂ ਨੇ। ਤੇ ਦੇਖ ਸਕਦੇ ਹੋ ਨਾ।
ਇੱਥੇ ਹੀ ਖਾਣਾ ਵੀਰੇ।
ਹਾਂ ਹਾਂ, ਉਰੀ ਖਾ ਲਾਂਗੇ। ਤੇ ਅੰਬ ਕੀ ਰੇਟ ਹੈ ਬਾਈ? ਸੌ ਰੁਪਏ ਕਿਲੋ ਅੰਬ ਮਿਲ ਜਾਏਗਾ। ਤੇ ਲੁਧਿਆਣਾ ਚੌੜਾ ਬਾਜ਼ਾਰ, ਆਪਾਂ ਹੁਣ ਚੱਲੇ ਮਾਤਾ ਰਾਣੀ ਚੌਂਕ ਤੇ ਮਿਲ ਜਾਏਗਾ।
ਛਿਲਕਾ ਸਿੱਟੀ ਜਾਂ ਬਾਕੀ ਖਾਈ ਆ, ਛਿਲਕਾ ਸਿੱਟੀ ਜਾਂ ਬਾਕੀ ਮਾਲ ਖਾਇਆ।
ਇਹਨਾਂ ਤੋਂ ਲਿਆਓ, ਸਵਾਦ ਬਹੁਤ ਹੈ ਭਾਈ। ਖਾ ਕੇ ਦੱਸੀ ਕਿਹੋ ਜਿਹਾ ਲੱਗਿਆ। ਹੂੰ ਕੋਈ ਸਵਾਦ ਨਹੀਂ ਆਦਾ ਯਾਰ।
ਕੀਵੀ ਵਰਗਾ।
ਹੂੰ
ਕੀਵੀ ਖੱਟੀ ਹੁੰਦੀ ਹੈ, ਮਿੱਠਾ ਹੁੰਦਾ, ਬਸ ਫਰਕ ਇਹੀ ਹੈ।
ਲੋ ਜੀ, ਹੁਣ ਆਪਾਂ ਚੱਲੇ ਆ ਮਾਤਾ ਰਾਣੀ ਚੌਂਕ ਤੇ ਮਾਤਾ ਰਾਣੀ ਚੌਂਕ ਦੀ ਮਾਰਕੀਟ ਦਾ ਤੁਹਾਨੂੰ ਜੋ ਹੈ ਵੀਡੀਓ ਦਿਖਾ ਰਹੇ ਆ। ਤੇ ਦੇਖ ਸਕਦੇ ਹੋ ਰੌਣਕਾਂ, ਦੇਖ ਸਕਦੇ ਹੋ ਹਨਾ, ਮਾਤਾ ਰਾਣੀ ਚੌਂਕ ਦੀਆਂ ਰੌਣਕਾਂ ਦੇਖ ਸਕਦੇ ਹੋ ਹਨਾ। ਕੁਛ ਇਹੋ ਜਿਹੀ ਮਾਰਕੀਟ ਹੈ ਤੇ ਬਹੁਤ ਹੀ ਜ਼ਿਆਦਾ ਰਸ਼ ਹੈ। ਤਿਉਹਾਰਾਂ ਦਾ ਦਾ ਟਾਈਮ ਚੱਲ ਰਿਹਾ ਹੈ, ਲੱਕੜੀਆਂ ਦਾ ਤਿਉਹਾਰ ਹੈ ਨਾ। ਤੇ ਚੈੱਕ ਕਰ ਸਕਦੇ ਹੋ ਤੁਸੀਂ ਲੁਧਿਆਣੇ ਦੀ ਮਾਰਕੀਟ। ਵਧੀਆ ਲੱਗਿਆ ਡਰਾਈ ਫਰੂਟ? ਕਿਹੋ ਜਿਹਾ ਲੱਗਿਆ? ਸੋ ਕਿਹੋ ਜਿਹਾ ਲੱਗਿਆ ਬਈ ਡਰਾਈ ਫਰੂਟ ਹੈ?
ਵਧੀਆ, ਠੀਕ ਆ ਜੀ।
ਠੀਕ ਆ, ਠੀਕ ਆ, ਠੀਕ। ਸੋ ਚਾਲੀ ਰੁਪਏ ਦਿੱਤਾ ਜੀ, ਠੀਕ ਆ, ਇੱਕ ਪੀਸ। ਡਰੈਗਨ ਫਰੂਟ ਜਿਹਨੂੰ ਕਹਿੰਦੇ ਆ, dragon fruit,
Chinese food ਆ, ਫਰੂਟ ਆ, ਚਾਈਨੀਜ਼ ਫਰੂਟ ਆ।
Chinese Chinese fruit. ਲੋ ਜੀ, ਚੈੱਕ ਕਰੋ ਜੀ, ਚੈੱਕ ਕਰੋ ਲੁਧਿਆਣਾ ਦੀ ਮਾਰਕੀਟ। ਸਾਹਮਣੇ ਆਪਾਂ ਆ ਗਏ ਮਾਤਾ ਰਾਣੀ ਚੌਂਕ, ਮਾਤਾ ਰਾਣੀ ਚੌਂਕ। ਤੇ ਮਾਤਾ ਰਾਣੀ ਚੌਂਕ mobile accessory, mobile related, mobile folder, mobile ਦੇ ਹਰ ਪਾਰਟ ਸਮਾਨ ਤੁਹਾਨੂੰ ਮਾਤਾ ਰਾਣੀ ਚੌਂਕ ਤੇ ਮਿਲ ਜਾਣਗੇ ਜੀ, ਠੀਕ ਹੈ ਜੀ। ਮਾਰਕੀਟ ਦੇ ਵਿੱਚੋਂ ਤੁਸੀਂ ਲੈ ਸਕਦੇ ਹੋ।
ਤੇ ਪਿੱਛੋਂ ਤੁਹਾਨੂੰ ਸਾਰੀ ਮਾਰਕੀਟ ਦੇ ਜੋ ਵੀਡੀਓ ਹੈ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਤੁਹਾਨੂੰ ਹਰ ਸਮਾਨ ਬਹੁਤ ਹੀ ਸਸਤੇ ਰੇਟਾਂ ਤੇ ਮਿਲ ਜਾਏਗਾ। ਬਸ ਤੁਸੀਂ ਪਸੰਦ ਕਰਨਾ ਕਿ ਸਮਾਨ ਤੁਹਾਡੇ ਲਈ ਵਧੀਆ ਹੈ ਕਿ ਖਰਾਬ ਹੈ ਕਿ ਮਾੜਾ ਹੈ, ਠੀਕ ਹੈ। ਲਓ ਜੀ, ਚੈੱਕ ਕਰੋ ਜੀ, ਵਾਹ ਜੀ ਵਾਹ, ਕਿਆ ਡੈਕੋਰੇਸ਼ਨਸ ਹੈ।
ਮਾਤਾ ਰਾਣੀ ਚੌਂਕ ਪਹੁੰਚ ਗਏ ਵੀਰੇ?
ਹਾਂਜੀ ਹਾਂਜੀ, ਮਾਤਾ ਰਾਣੀ ਚੌਂਕ।
ਉਹ ਵੈਰੀ ਗੁੱਡ, ਖਿੱਚ ਲਓ ਕੰਮ।
ਖਿੱਚ ਦੋ, ਖਿੱਚ ਦੋ ਕੰਮ। ਲੋ ਜੀ, ਮਾਤਾ ਰਾਣੀ ਚੌਂਕ ਦੀ ਮਾਰਕੀਟ ਦੇਖੋ ਤੇ ਸਾਹਮਣੇ ਮਾਤਾ ਰਾਣੀ ਚੌਂਕ ਹੈ, ਠੀਕ ਹੈ ਜੀ, ਤੇ ਨਾਲ ਭਾਈ ਹੈ। ਤੇ ਦੇਖ ਸਕਦੇ ਹੋ ਇੱਥੇ ਤੁਹਾਨੂੰ ਮੋਬਾਈਲ ਦੇ ਅਸੈਸਰੀ ਸਮਾਨ, ਮੋਬਾਈਲ ਰਿਲੇਟਡ ਹਰ ਸਮਾਨ, ਮੋਬਾਈਲ ਦੇ back cover, second hand phone, new new phone, ਹੋਰ ਵੀ ਤੁਹਾਨੂੰ ਜੋ ਫੋਨ ਰਿਲੇਟਡ ਮੋਬਾਈਲ ਦੇ ਸਮਾਨ ਹੈ ਤੁਹਾਨੂੰ ਇਸ ਮਾਰਕੀਟ ਦੇ ਵਿੱਚ ਮਿਲ ਜਾਏਗਾ। ਤੇ ਦੇਖ ਸਕਦੇ ਹੋ ਸਾਹਮਣੇ ਫੁਹਾਰਾ ਚੌਕ, ਡੀਐਮਸੀ ਹਸਪੀਟਲ, ਵਿਸ਼ਵਕਰਮਾ ਚੌਕ। ਲੋ ਜੀ, ਰਸ਼ ਦੇਖ ਸਕਦੇ ਹੋ ਲੁਧਿਆਣਾ ਚੌੜਾ ਬਾਜ਼ਾਰ ਘੰਟਾ ਘਰ ਦੇ ਸਾਹਮਣੇ ਦੀ ਵੀਡੀਓ ਦਿਖਾ ਰਿਹਾ ਤੁਹਾਨੂੰ। ਲੋ ਜੀ, ਚੈੱਕ ਕਰੋ ਜੀ ਰਸ਼ ਸੰਡੇ ਦਾ, ਤਿੰਨ ਅਗਸਤ ਦੋ ਹਜ਼ਾਰ ਪੱਚੀ ਦੀ ਵੀਡੀਓ ਦਿਖਾ ਰਿਹਾ ਤੁਹਾਨੂੰ ਅੱਜ ਦਾ। ਤੇ ਲੱਕੜੀ ਦਾ ਤਿਉਹਾਰ ਹੈ, ਲੱਕੜੀ ਦੇ ਤਿਉਹਾਰ ਦੇ ਵਿੱਚ ਹੋਰ ਵੀ ਕਈ ਜਿਹੜੇ ਲੋਕ ਨੇ ਤੇ ਹੋਰ ਕਈ ਦੂਰ ਦੂਰੋਂ ਲੋਕ ਸੇਲ ਦਾ ਪੂਰਾ ਪੂਰਾ ਫਾਇਦਾ ਚੱਕ ਰਹੇ ਨੇ। ਤੇ ਚੈੱਕ ਕਰੋ ਜੀ, ਚੈੱਕ ਕਰੋ। ਲੋ ਜੀ, ਇੱਥੇ ਵੀ ਤੁਹਾਨੂੰ ਸੇਲ ਦੇਖਣ ਨੂੰ ਮਿਲ ਜਾਏਗਾ। ਸਾਹਮਣੇ ਦੇਖ ਸਕਦੇ ਹੋ ਸੇਲ ਹੀ ਸੇਲ, ਸੇਲ ਹੀ ਸੇਲ। ਲਓ ਜੀ, ਲਓ ਜੀ, ਡੇਢ ਸੌ ਰੁਪਏ ਦੇ ਵਿੱਚ ਮਿਲ ਜਾਏਗਾ। ਹੋਰ ਕਈ ਤੁਹਾਨੂੰ ਵੈਰਾਈਟੀਆਂ ਦੇ ਕੱਪੜੇ, ਸ਼ਰਟ, ਪੈਂਟ, ਸਪੀਕਰ, ਸਭ ਕੁਝ ਤੁਹਾਨੂੰ ਲੁਧਿਆਣਾ ਦੀ ਇਸ ਮਾਰਕੀਟ ਦੇ ਵਿੱਚ ਮਿਲ ਜਾਏਗਾ। ਲਓ ਜੀ, ਚੈੱਕ ਕਰੋ ਜੀ, ਪਰਫਿਊਮ ਵੀ ਮਿਲ ਜਾਏਗਾ ਜੀ। ਲਓ ਜੀ, ਸੋ ਦੇਖ ਸਕਦੇ ਹੋ ਲੁਧਿਆਣਾ ਚੌੜਾ ਬਾਜ਼ਾਰ ਦੀ ਮਾਰਕੀਟ। ਸੋ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਲੁਧਿਆਣਾ ਚੌੜਾ ਬਾਜ਼ਾਰ ਦੀ ਜੋ ਮਾਰਕੀਟ ਹੈ, ਸੰਡੇ ਸੇਲ ਕਾਫੀ ਮਸ਼ਹੂਰ ਹੈ ਤੇ ਇਸ ਤੋਂ ਇਲਾਵਾ ਵੀ ਜੋ ਸੇਲ ਹੈ ਉਹ ਲੱਗਿਆ ਹੀ ਹੁੰਦਾ ਹੈ। ਸੋ ਇੱਥੇ ਆ ਕੇ ਤੁਸੀਂ ਜ਼ਰੂਰ ਵਿਜ਼ਿਟ ਕਰੋ ਇੱਕ ਵਾਰ ਤੇ ਸੇਲ ਦਾ ਪੂਰਾ ਪੂਰਾ ਫਾਇਦਾ ਚੱਕੋ। ਸੋ ਅੱਜ ਦੀ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਐਂਡ, ਮਿਲਦੇ ਹਾਂ ਫੇਰ ਤੋਂ ਇੱਕ ਨਏ ਬਲੌਗ ਦੇ ਵਿੱਚ ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਾਤਾ।